ਕਮੇਟੀ ਘਰ 'ਚ ਇੱਕ ਵਾਰ ਜ਼ੋਰਦਾਰ ਤਾੜੀਆਂ ਦੇ ਨਾਲ ਅਸੀਂ ਸਾਡੇ ਜ਼ਿਲ੍ਹੇ ਦੀ ਸ਼ਾਨ ਔਰ ਸਾਡਾ ਮਾਣ ਸ਼੍ਰੀ, ਸਾਡਾ ਮਾਨ ਸਨਮਾਨ ਸਾਰਿਆਂ ਦਾ ਬਹੁਤ ਵਧਿਆ ਹੈ। ਸੁਜਾਨਪੁਰ ਹੁਣ ਤਰੱਕੀਆਂ ਤੇ ਜਾਏਗਾ, ਇਹ 'ਚ ਕੋਈ ਸ਼ੱਕ ਨਹੀਂ। ਸਾਡੇ ਸੁਜਾਨਪੁਰ ਦੇ ਹਲਕਾ ਇੰਚਾਰਜ ਸ਼੍ਰੀਮਾਨ ਅਮਿਤ ਸਿੰਘ ਮੰਟੂ ਜੀ, ਇੱਕ ਵਾਰ ਜ਼ੋਰਦਾਰ ਤਾੜੀਆਂ ਇਸ ਸਾਡੇ ਨੇਤਾ ਜੀ ਦੇ ਲਈ, ਸਾਡੇ ਲੀਡਰ ਦੇ ਲਈ। ਹੁਣ ਮੈਂ ਚਾਹੁੰਦਾ ਕਿ ਇਸ ਇਤਿਹਾਸਿਕ ਦਿਨ 'ਚ ਮੰਤਰੀ ਸਾਹਿਬ ਦਾ ਸਵਾਗਤ ਸਾਡੇ ਨਗਰ ਕੌਂਸਲ ਦੇ ਉਪ ਪ੍ਰਧਾਨ ਮਨਹਾਸ ਸਾਹਿਬ ਕਰਨ। ਇੱਕ ਵਾਰ ਜ਼ੋਰਦਾਰ ਤਾੜੀਆਂ ਮਨਹਾਸ ਸਾਹਿਬ ਵਾਸਤੇ।
ਅਧਿਅਕਸ਼ ਸ਼੍ਰੀਮਤੀ ਅਨੁਰਾਧਾ ਜੀ ਬਾਲੀ ਵੱਲੋਂ ਔਰ ਜਿੰਨੇ ਵੀ ਸਮੂਹ ਐਮਸੀ ਗਣ ਨੇ ਔਰ ਜਿੰਨੇ ਵੀ ਸੁਜਾਨਪੁਰ ਹਲਕੇ ਤੋਂ ਸਰਪੰਚ ਸਾਹਿਬਾਨ ਆਏ ਨੇ, ਉਹਨਾਂ ਵੱਲੋਂ ਮੰਤਰੀ ਜੀ ਦਾ welcome ਹੈ, ਜੀ ਆਇਆਂ ਨੂੰ ਹੈ। ਔਰ ਉਹਨਾਂ ਦੇ ਨਾਲ ਸਾਡੇ ਭਰਾ ਅਮਿਤ ਮੰਟੂ ਜੀ, ਜੋ ਕਿ ਹਲਕਾ ਇੰਚਾਰਜ ਨੇ ਸੁਜਾਨਪੁਰ ਦੇ, ਉਹਨਾਂ ਨੂੰ ਵੀ ਜੀ ਆਇਆਂ ਨੂੰ ਹੈ। ਮੇਰੀ ਇਹੋ ਹੀ ਰਿਕੁਐਸਟ ਹੈ ਮੰਤਰੀ ਜੀ ਅੱਗੇ ਔਰ ਅਮਿਤ ਸਿੰਘ ਮੰਟੂ ਜੀ ਅੱਗੇ ਵੀ ਸਾਰੀ ਔਰ ਡਿਵੈਲਪਮੈਂਟ ਦੇ ਕੰਮ ਜਿਹੜੇ ਨੇ ਕਾਫੀ ਪਿੱਛੇ ਨੇ। ਸਾਡੀ ਇਹੀ ਆਸ ਔਰ ਇਹੀ ਉਮੀਦ ਹੈ ਕਿ ਮੰਤਰੀ ਜੀ ਦਾ ਆਪਣਾ ਗ੍ਰਹਿ ਜ਼ਿਲ੍ਹਾ ਹੈ ਔਰ ਇਹਦੇ ਵਿੱਚ ਜਿਹੜੇ ਡਿਵੈਲਪਮੈਂਟ ਦੇ ਕੰਮ ਵੱਧ ਤੋਂ ਵੱਧ ਕੀਤੇ ਜਾਣ, ਤਾਂ ਕਿ ਸੁਜਾਨਪੁਰ ਜਿਹੜੀ ਮੂਲਭੂਤ ਸੁਵਿਧਾਵਾਂ ਤੋਂ ਵੰਚਿਤ ਹੈ, ਉਹਨੂੰ ਜਿਹੜਾ ਪੂਰਾ ਕਰ ਸਕੀਏ। ਔਰ
ਚਿਰਾਂ ਤੋਂ ਅੜੇ ਹੋਏ ਕੰਮ, ਜਿਵੇਂ ਵਾਟਰ ਸਪਲਾਈ ਔਰ ਸੀਵਰੇਜ, ਜਿਹੜੀ ਮੂਲਭੂਤ ਸੁਵਿਧਾ ਹੈ ਕਿਸੇ ਵੀ ਸ਼ਹਿਰ ਨੂੰ ਸ਼ਹਿਰ ਬਣਾਉਣ ਦੀ, ਉਹਨਾਂ ਜਿਹੜਾ ਕੰਮ ਅੜਿਆ ਹੋਇਆ ਹੈ ਉਹਨੂੰ ਜਲਦੀ ਤੋਂ ਜਲਦੀ ਸਿਰੇ ਕਰਕੇ ਸ਼ਹਿਰ ਨੂੰ ਇੱਕ ਨਵੀਂ ਦਿੱਖ ਪ੍ਰਦਾਨ ਕਰਨਗੇ। ਧੰਨਵਾਦ।
ਆਪਣੀ ਗੱਲ ਰੱਖਣਗੇ, ਸਾਡਾ ਮਾਰਗਦਰਸ਼ਨ।
ਸਾਡੇ ਬਹੁਤ ਹੀ ਸਤਿਕਾਰਯੋਗ Punjab ਦੇ ਵਜ਼ੀਰ ਸ਼੍ਰੀ ਲਾਲ ਚੰਦ ਕਟਾਰੂਚੱਕ ਜੀ ਅੱਜ ਸਾਡੇ ਮਿਊਨਿਸਪਲ ਕਮੇਟੀ ਸੁਜਾਨਪੁਰ ਦੇ ਵਿੱਚ ਆਏ ਆ। ਮੈਂ ਆਪਣੀ ਨਗਰ ਕੌਂਸਲ ਸੁਜਾਨਪੁਰ ਦੀ ਤਰਫੋਂ, ਆਪਣੇ ਹਲਕਾ ਸੁਜਾਨਪੁਰ ਦੀ ਤਰਫੋਂ ਤੁਹਾਡਾ ਨਿੱਘਾ ਸਵਾਗਤ ਕਰਦਾ। ਔਰ ਸਾਡੇ ਵਿੱਚ ਨਗਰ ਕੌਂਸਲ ਦੇ ਪ੍ਰਧਾਨ ਅਨੁਰਾਧਾ ਬਾਲੀ ਜੀ ਔਰ ਇਹਨਾਂ ਦੀ ਪੂਰੀ ਟੀਮ, ਜਿੰਨੇ ਸਾਡੇ ਕੌਂਸਲਰ।
ਜੀ ਮੈਡਮ, ਕਿਵੇਂ ਦੇ ਹਾਲਾਤ ਨੇ ਹੁਣ? ਮੰਤਰੀ ਸਾਹਿਬ ਆਏ ਨੇ, ਪਹਿਲੀ ਵਾਰ ਆਏ ਨੇ ਇੱਥੇ, ਤੇ ਤੁਸੀਂ ਵੀ ਆਮ ਆਦਮੀ ਪਾਰਟੀ ਜਿਹੜੀ ਹੈ ਜੁਆਇਨ ਕਰ ਲਈ ਹੈ, ਕਿਵੇਂ ਦੇ ਹਾਲਾਤ ਨੇ?
ਅੱਜ ਸਾਡੀ ਨਗਰ ਕੌਂਸਲ ਸੁਜਾਨਪੁਰ ਦੇ ਵਿੱਚ ਮਾਨਯੋਗ ਮੰਤਰੀ ਸਾਹਿਬ ਕਟਾਰੂਚੱਕ ਜੀ, ਨਾਲ ਬਾਬਾ ਬਿਸ਼ਨ ਸ਼ਾਹ ਜੀ, ਨਾਲ ਸਾਡੇ ਹਲਕਾ ਇੰਚਾਰਜ ਅਮਿਤ ਮੰਟੂ ਜੀ ਆਏ ਆ। ਅਸੀਂ ਇਹਨਾਂ ਦਾ ਇੱਥੇ ਆਉਣ 'ਤੇ ਸਮੁੱਚੀ ਟੀਮ ਸਵਾਗਤ ਕਰਨੇ ਹਾਂ। ਅਸੀਂ ਆਪਣੀਆਂ ਜਿੰਨੀਆਂ ਵੀ ਸ਼ਹਿਰ ਦੀਆਂ ਮੇਨ ਪ੍ਰੋਬਲਮ ਸੀ, ਉਹ ਮੰਤਰੀ ਜੀ ਅੱਗੇ ਰੱਖੀਆਂ ਤੇ ਉਹਨਾਂ ਨੇ ਸਾਨੂੰ ਆਸ਼ਵਾਸਨ ਦਿੱਤਾ ਹੈ ਕਿ ਮੈਂ ਪਹਿਲ ਦੇ ਆਧਾਰ 'ਤੇ ਇਹ ਜਿਹੜੀਆਂ ਜਿੰਨੇ ਵੀ ਤੁਹਾਡੀ ਪ੍ਰੋਬਲਮਸ ਹੈ, ਮੈਂ ਸੋਲਵ ਕਰਾਂਗਾ। ਅਸੀਂ ਮੰਤਰੀ ਜੀ ਨੂੰ ਸ਼ਮਸ਼ਾਨ ਘਾਟ ਦੇ ਰਸਤੇ ਵੱਲੋਂ ਵੀ ਦਿਖਾਇਆ ਹੈ ਕਿ ਸਰ, ਉੱਥੇ ਬਹੁਤ ਪ੍ਰੋਬਲਮ ਹੁੰਦੀ ਹੈ ਜਦੋਂ ਬਰਸਾਤ ਆਉਂਦੀ ਹੈ। ਸੈਕਿੰਡ ਨੰਬਰ 'ਤੇ ਸਾਡਾ ਜਿਹੜਾ ਉਹ ਰੇਲਵੇ ਓਵਰ ਬ੍ਰਿਜ ਦਾ ਜਿਹੜਾ ਕੰਮ ਰੁਕਿਆ ਪਿਆ, ਸਰ, ਉਹ ਹੱਲ ਕਰਵਾਓ। ਉਹ ਸਾਡੇ ਸੁਜਾਨਪੁਰ ਨੂੰ ਇੱਕ ਕਾਲਾ ਧੱਬਾ ਹੈ।
ਬਹੁਤ ਇੰਸੀਡੈਂਟ ਉੱਥੇ ਵੀ ਹੁੰਦੇ ਕਿ ਜਦੋਂ ਫਾਟਕ ਬੰਦ ਹੁੰਦਾ, ਮੇਨ ਕਈ ਲੋਕ ਹੋਸਪਿਟਲ ਤੱਕ ਪਹੁੰਚ ਹੀ ਨਹੀਂ ਪਾਉਂਦੇ। ਤੇ ਸਰ, ਅਸੀਂ ਤੁਹਾਡੇ ਅੱਗੇ ਰਿਕੁਐਸਟ ਕਰਨੀ ਹੈ ਕਿ ਸਾਡੀ ਇਹ ਪ੍ਰੋਬਲਮ ਸੋਲਵ ਕਰੋ। ਬਾਕੀ ਗਲੀਆਂ ਨਾਲੀਆਂ ਦਾ ਕੰਮ ਚੱਲਦਾ ਰਹਿੰਦਾ, ਡਿਵੈਲਪਮੈਂਟ ਦੇ ਕੰਮ ਵੀ ਹੋਣੇ ਚਾਹੀਦੇ ਆ। ਸ਼ਹਿਰ ਸਾਡਾ ਹਲਕਾ ਇੱਕ ਨੰਬਰ ਹੈ ਇਸ ਵੇਲੇ, ਹਲਕਾ ਨੰਬਰ 1 ਹੈ, ਪਰ ਡਿਵੈਲਪਮੈਂਟ ਦੇ ਨੰਬਰ 'ਤੇ ਇਸ ਵੇਲੇ ਜ਼ੀਰੋ ਹੈ ਸਰ। ਤੇ ਅਸੀਂ ਆਸ ਕਰਦੇ ਹਾਂ ਕਿ ਤੁਸੀਂ ਜੋ ਵੀ ਸਾਨੂੰ ਵਾਅਦੇ ਕੀਤੇ ਆ, ਉਹ ਜਲਦੀ ਪੂਰੇ ਕਰੋ। ਤੁਹਾਡਾ ਇੱਥੇ
ਉਹੀ ਗੱਲ ਕਰਦੇ
ਆਉਣ 'ਤੇ ਤੇ ਅਮਿਤ ਮੰਟੂ ਜੀ ਦਾ ਆਉਣ 'ਤੇ ਇੱਥੇ ਸਵਾਗਤ ਕਰਨੀ ਆ ਤੇ ਇੱਕ ਵਾਰੀ ਫੇਰ ਤੁਹਾਨੂੰ ਅਸੀਂ ਆਪਣੀਆਂ ਜਿਹੜੀਆਂ ਪ੍ਰੋਬਲਮਸ ਆ, ਉਹਨਾਂ ਦੇ ਲਈ ਦੁਬਾਰਾ ਅਕਸਰ ਕਰਨੇ ਆ।
ਮੈਡਮ, ਕਈਆਂ ਦੀਆਂ ਗੱਲਾਂ ਵਿੱਚੋਂ ਜਿਹੜੀਆਂ ਆਉਂਦੀਆਂ ਆ ਤੇ ਕਈਆਂ ਨੇ ਨਾਰਾਜ਼ਗੀ ਵੀ ਕਈ ਵਿਅਕਤ ਕਰਦੇ, ਕੀ ਕਾਰਨ ਕੀ ਹੈ ਜੀ?
ਸਰ, ਚਲੋ ਨਾਰਾਜ਼ਗੀ ਦੇ ਨਾਲ ਹੀ ਰਹਿਣੀ ਹੈ ਭਈਆ। ਬਾਕੀ ਸਾਡੀ ਜਿੰਨੀ ਵੀ ਕੌਂਸਲ ਦੀ ਟੀਮ ਆ, ਅਸੀਂ ਬਿਨਾਂ ਭੇਦਭਾਵ ਤੋਂ ਕੰਮ ਕਰਨੇ ਆ। ਅਸੀਂ ਇਹ ਨਹੀਂ ਦੇਖਦੇ ਕਿ ਉਹ ਓਪੋਜੀਸ਼ਨ ਪਾਰਟੀ ਦਾ। ਅਸੀਂ ਕੋਈ ਵੀ ਕੰਮ ਹੋਇਆ, ਆਪਣੇ ਮੈਸੇਜ ਪਾਸ ਕਰਨੇ ਆ ਗਰੁੱਪ ਦੇ ਵਿੱਚ। ਜਿਸ ਤਰ੍ਹਾਂ ਅੱਜ ਮੰਤਰੀ ਜੀ ਨੇ ਆਉਣਾ ਸੀ, ਕੱਲ੍ਹ ਅਸੀਂ ਮੈਸੇਜ ਪਾਸ ਕੀਤਾ ਸੀ, ਸਭ ਐਮਸੀ ਨੂੰ ਅਸੀਂ ਬੁਲਾਇਆ ਸੀ ਉੱਥੇ।
ਅੱਜ ਸੁਜਾਨਪੁਰ ਦੀ ਕਮੇਟੀ ਦੇ ਵਿੱਚ ਆਏ ਹਾਂ ਔਰ ਮੈਂ ਪਹਿਲੀ ਵਾਰ ਕਮੇਟੀ 'ਚ ਆ ਰਿਹਾ। ਵੈਸੇ ਤੇ ਮੈਂ ਅਫੀਸ਼ੀਅਲੀ ਵੀ ਇਸ ਕਮੇਟੀ ਦਾ ਪਾਰਟ ਹੈਗਾ, ਪਰ ਕਿਉਂਕਿ Punjab ਦੇ ਅੰਦਰ ਆਮ ਆਦਮੀ ਪਾਰਟੀ ਦੀ ਸਰਕਾਰ ਜਿਹੜੀ ਲੋਕਾਂ ਨੇ ਚੁਣੀ ਆ ਔਰ ਲੋਕਾਂ ਲਈ ਕੰਮ ਕਰ ਰਹੀ ਹੈ, ਸੋ ਅੱਜ ਲੋਕਾਂ ਦੀਆਂ ਗੱਲਾਂ ਬਾਤਾਂ ਸੁਣਨ ਦੇ ਲਈ ਇੱਥੇ ਸੁਜਾਨਪੁਰ ਕਮੇਟੀ 'ਚ ਆਏ ਹਾਂ। ਮੇਰੇ ਨਾਲ ਸਾਡੇ ਹਲਕਾ ਇੰਚਾਰਜ ਅਮਿਤ ਮੰਟੂ ਜੀ ਔਰ ਸਾਡੇ ਕਮੇਟੀ ਦੇ ਪ੍ਰੈਜ਼ੀਡੈਂਟ ਭੈਣ ਜੀ ਬਾਲੀ ਜੀ, ਅਨੁਰਾਧਾ ਬਾਲੀ ਜੀ, ਸੋ ਸਾਰੇ ਕੌਂਸਲਰ ਸਾਹਿਬਾਨ, ਸ਼ਹਿਰ ਦੇ ਮੁਅੱਜ਼ਜ਼ ਲੋਕ ਔਰ ਆਲੇ ਦੁਆਲੇ ਪਿੰਡਾਂ ਦੇ ਸਰਪੰਚ ਵੀ ਇੱਥੇ ਆਏ ਨੇ। ਸੋ ਚੰਗਾ ਲੱਗਿਆ, ਬੜਾ ਪਿਆਰ ਤੇ ਸਤਿਕਾਰ ਮਿਲਿਆ ਕਮੇਟੀ ਵੱਲੋਂ, ਸੁਜਾਨਪੁਰ ਸ਼ਹਿਰ ਦੇ ਲੋਕਾਂ ਵੱਲੋਂ। ਵੈਸੇ ਹੀ ਸੁਜਾਨਪੁਰ ਸ਼ਹਿਰ ਸਾਡਾ ਬਹੁਤ ਪਿਆਰਾ ਤੇ ਇਤਿਹਾਸਕ ਪੁਸ਼ਟ ਭੂਮੀ ਵਾਲਾ ਸਾਡਾ ਸ਼ਹਿਰ ਹੈਗਾ। ਸੋ ਇਸ ਸ਼ਹਿਰ ਦੇ ਮਤਲਬ ਲੋਕਾਂ ਦੇ ਜਨਮਾਨਸ ਦੇ ਜਿਹੜੇ ਸਵਾਲ ਨੇ, ਉਹ ਕਾਫੀ ਲੰਬੇ ਸਮੇਂ ਤੋਂ ਦੋ ਮੁੱਖ ਸਵਾਲ ਜਿਹੜੇ ਲਟਕ ਰਹੇ ਆ, ਸੀਵਰੇਜ ਦਾ ਔਰ ਵਾਟਰ ਸਪਲਾਈ, ਚੰਗੀ ਵਾਟਰ ਸਪਲਾਈ ਦਾ। ਸੋ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ Punjab ਦੇ ਅੰਦਰ ਜਿਹੜਾ ਵਾਟਰ ਟਰੀਟਮੈਂਟ ਦੇ ਪ੍ਰੋਜੈਕਟ ਸ਼ੁਰੂ ਕੀਤੇ ਆ, ਉਹਨਾਂ ਵਿੱਚੋਂ ਦੋ ਪ੍ਰੋਜੈਕਟ ਸਭ ਤੋਂ ਪਹਿਲਾਂ ਪਠਾਨਕੋਟ ਜ਼ਿਲ੍ਹੇ ਨੂੰ ਮਿਲੇ ਆ, ਸੁਜਾਨਪੁਰ ਸ਼ਹਿਰ ਨੂੰ ਔਰ ਦੂਸਰਾ ਨਰੋਟ ਜੈਮਲ ਸਿੰਘ ਨਗਰ ਪੰਚਾਇਤ ਨੂੰ। ਸੋ ਇਹ ਵਾਟਰ ਟਰੀਟਮੈਂਟ ਪਲਾਂਟ ਜਿਹੜੇ ਨਿਵੇਕਲੀ ਕਿਸਮ ਦੇ ਹੋਣਗੇ, ਸਾਫ਼ ਪਾਣੀ ਕਰਕੇ ਸ਼ਹਿਰ ਦੇ ਲੋਕਾਂ ਨੂੰ ਪੀਣ ਲਈ ਜਿਹੜਾ ਉਹ ਦੇਣਾ, ਔਰ ਇਹ ਪਾਣੀ ਲਗਾਤਾਰ 24 ਘੰਟੇ ਲੋਕਾਂ ਨੂੰ ਮਿਲੇਗਾ। ਆਮ ਜਿੱਦਾਂ ਸਾਡਾ ਟ੍ਰੈਡੀਸ਼ਨਲ ਇੱਕ ਵਾਟਰ ਸਪਲਾਈ ਦਾ ਹੈਗਾ ਵੀ ਦਿਨ 'ਚੋਂ 8 ਘੰਟੇ, 10 ਘੰਟੇ ਪਾਣੀ ਆਉਣਾ, ਉਹ ਵੀ ਮਤਲਬ ਹੈਗਾ, ਲੇਕਿਨ ਇਹ 24 ਘੰਟੇ ਪਾਣੀ ਸੁਜਾਨਪੁਰ ਦੇ ਲੋਕਾਂ ਨੂੰ ਮਿਲੇਗਾ। ਇਹਦੇ ਲਈ ਜਗ੍ਹਾ ਦੀ ਸ਼ਨਾਖਤ ਕਰ ਲਈ ਗਈ ਹੈ। ਸੁਜਾਨਪੁਰ ਸ਼ਹਿਰ ਦੇ ਨਾਲ ਹੀ ਜਿਹੜੀ ਜ਼ਮੀਨ ਹੈ, ਉਹ ਲੈ ਲਈ ਗਈ ਹੈ, ਬਕਾਇਦਾ ਉਹਦਾ ਡਿਮਾਰਕੇਸ਼ਨ ਵੀ ਹੋ ਗਈ ਹੈ, ਉਹ ਕਮੇਟੀ ਦੇ ਨਾਂ ਚੜ੍ਹ ਵੀ ਗਈ ਹੈ ਜ਼ਮੀਨ ਉਹ। ਔਰ ਸੀਵਰੇਜ ਦੇ ਲਈ 6 ਏਕੜ ਜ਼ਮੀਨ ਦੀ ਲੋੜ ਆ, ਉਹ ਬੱਸ ਸਟੈਂਡ ਦੇ ਨਾਲ ਜਿਹੜਾ ਸੁਜਾਨਪੁਰ ਦਾ ਹੈਗਾ ਆ, ਉੱਥੇ ਦੇਖ ਲਈ ਗਈ ਆ, ਉਹਦਾ ਪ੍ਰੋਸੈਸ ਚੱਲ ਰਿਹਾ। ਸੋ ਜਦੋਂ ਹੀ ਇਹ ਲੈਂਡ ਟ੍ਰਾਂਸਫਰ ਹੋਣ ਦਾ ਕੰਮ ਮੁਕੰਮਲ ਹੋ ਜਾਂਦਾ, ਤੇ ਇੱਕ ਮੈਂ ਸਮਝਦਾ ਵੀ ਵੱਡੇ ਤੋਹਫੇ ਦੋ ਜਿਹੜੇ ਆ ਸੁਜਾਨਪੁਰ ਦੇ ਲੋਕਾਂ ਨੂੰ ਉਹ ਮਿਲੇ ਆ, ਔਰ ਅਸੀਂ ਮੁੱਖ ਮੰਤਰੀ ਜੀ ਦਾ ਧੰਨਵਾਦ ਵੀ ਕਰਦੇ ਹਾਂ। ਤੇ ਉਹ ਬਾਕੀ ਵੀ ਜਿਹੜੇ ਛੋਟੇ ਛੋਟੇ ਸਵਾਲ ਨੇ, ਓਵਰਬ੍ਰਿਜ ਦਾ, ਫਲਾਈਓਵਰ ਦਾ ਸਵਾਲ ਹੈਗਾ, ਜਿਹੜਾ ਰੇਲਵੇ ਦੇ ਉੱਤੇ ਬਣਨਾ, ਟੈਂਪੂ ਸਟੈਂਡ ਤੋਂ ਅਗਲੇ ਪਾਸੇ ਜਿਹੜਾ ਫਾਟਕ ਹੈਗਾ ਆ, ਸੋ ਇੱਕ ਰੋਡ ਦਾ ਸਵਾਲ ਆ ਸੁਜਾਨਪੁਰ ਤੋਂ ਲੈ ਕੇ ਮਲਕਪੁਰ ਤੱਕ, ਛੋਟੇ ਛੋਟੇ ਜਿਹੜੇ ਟੈਕਨੀਕਲੀ ਕਾਰਨਾਂ ਕਰਕੇ ਉਹ ਕੰਮ ਰੁਕੇ ਹੋਏ ਆ, ਉਹ ਮੇਰੇ ਧਿਆਨ 'ਚ ਲਿਆਂਦੇ ਆ। ਸੋ ਉਹਦੇ ਉੱਤੇ ਵੀ ਜਿਹੜਾ ਵਰਕ ਅਸੀਂ ਕਰਾਂਗੇ। ਸੋ ਬਹੁਤ ਜਲਦੀ ਇਹਨਾਂ ਸਾਰੇ ਹੀ ਕੰਮਾਂ ਦੀ ਜਿਹੜੀ ਅਸੀਂ ਉਹ ਸ਼ੁਰੂਆਤ ਕਰਾਂਗੇ, ਮਤਲਬ ਕਰਾਂਗੇ। ਸੋ ਲਗਾਤਾਰ ਸਰਕਾਰ Punjab ਦੇ ਅੰਦਰ ਜਿਹੜੇ ਲੋਕਾਂ ਦੇ ਬੇਸਿਕ ਸਵਾਲ ਨੇ, ਜਿਹੜੇ ਸਵਾਲਾਂ ਨੂੰ ਪਿਛਲੇ 70 ਸਾਲਾਂ ਤੋਂ ਮੈਂ ਸਮਝਦਾ ਵੀ ਜੇ ਕੀਤਾ ਵੀ ਗਿਆ ਤੇ ਇੱਕ ਕੈਜੂਅਲ ਅਪਰੋਚ ਦਾ ਨਹੀਂ ਕੀਤਾ ਗਿਆ। ਸੋ Punjab ਦੀ ਜਵਾਨੀ ਜਿਸ ਤਰ੍ਹਾਂ ਪ੍ਰਵੇਸ਼ ਕਰ ਰਹੀ ਹੈ ਬਾਹਰਲਿਆਂ ਸੂਬਿਆਂ ਦੇ ਅੰਦਰ, ਅੱਜ ਉਹਨੂੰ ਰੋਕਣ ਦੀ ਲੋੜ ਹੈ। ਸੋ ਰੁਜ਼ਗਾਰ ਦੇ ਸਵਾਲ ਉੱਤੇ ਪਿਛਲੇ 16 ਮਹੀਨਿਆਂ 'ਚ Punjab ਦੇ ਵਿੱਚ ਲਗਭਗ 30,000 ਸਰਕਾਰੀ ਨੌਕਰੀਆਂ Punjab ਦੇ ਬੱਚਿਆਂ ਨੂੰ ਮਿਲੀਆਂ ਨੇ, ਉਹ ਵੀ ਨੌਕਰੀਆਂ ਬਿਨਾਂ ਕਿਸੇ ਪੈਸੇ ਤੋਂ, ਬਿਨਾਂ ਸਿਫਾਰਸ਼ ਤੋਂ। ਕੱਚੇ ਮੁਲਾਜ਼ਮ ਪੱਕੇ ਕੀਤੇ ਜਾ ਰਹੇ ਆ। 18-18 ਸਾਲ ਤੋਂ ਕੱਚੇ ਮੁਲਾਜ਼ਮ ਜਿਹੜੇ Punjab ਦੇ ਅੰਦਰ ਸਿੱਖਿਆ ਮਹਿਕਮੇ ਦੇ ਅੰਦਰ ਕੰਮ ਕਰਦੇ ਸੀਗੇ, ਕਿਸੇ ਦੀ 3500 ਤਨਖਾਹ, ਕਿਸੇ ਦੀ 5500 ਤਨਖਾਹ। ਸੋ ਅਗਾਂਹ ਬੱਚੇ ਹੋ ਗਏ, ਪਰਿਵਾਰ ਹੋ ਗਿਆ। ਔਰ ਪਰਸੋਂ ਤੁਸੀਂ ਦੇਖਿਆ 2 ਦਿਨ ਪਹਿਲੋਂ ਕਿ 12,500 Punjab ਦੇ ਅੰਦਰ ਕੱਚੇ ਅਧਿਆਪਕ ਉਹ ਰੈਗੂਲਰ ਕੀਤੇ ਗਏ ਆ ਔਰ 22-22, 23-23 ਹਜ਼ਾਰ ਰੁਪਈਆ ਤਨਖਾਹਾਂ ਵੀ ਉਹਨਾਂ ਦੀ ਕੀਤੀਆਂ ਨੇ। ਸੋ ਘੱਟੋ ਘੱਟ ਹਰ ਸਾਲ ਹੁਣ ਉਹਨਾਂ ਨੂੰ ਇੰਕਰੀਮੈਂਟ ਮਿਲਿਆ ਕਰਨੀ ਆ, ਹਰ ਸਾਲ ਤਨਖਾਹਾਂ ਵਧਣੀਆਂ। ਉਹ ਸਰਕਾਰੀ ਲਾਭ ਜਿਹੜੇ ਆਮ ਮੁਲਾਜ਼ਮਾਂ ਨੂੰ ਮਿਲਦੇ ਆ, ਉਹ ਮਿਲਣ ਲਈ ਹੁਣ ਉਹਨਾਂ ਨੂੰ ਮਤਲਬ ਜਾ ਰਿਹਾ। ਸੋ ਲਗਾਤਾਰ Punjab ਨੂੰ ਸੱਚੀ ਮੁੱਚੀ ਰੰਗਲਾ Punjab ਬਣਾਉਣ ਲਈ ਮਾਨਯੋਗ ਮੁੱਖ ਮੰਤਰੀ ਲਗਾਤਾਰ ਬਹੁਤ ਹੀ ਫਾਸਟ ਤੇ ਐਨਰਜਿਕ ਢੰਗ ਨਾਲ ਕੰਮ ਕਰ ਰਹੇ ਆ। ਔਰ ਜਿਸ ਤਰ੍ਹਾਂ ਇਹ ਸ਼ਾਹਪੁਰ ਕੰਡੀ ਡੈਮ ਦਾ ਜਿਹੜਾ ਸੈਕੰਡ ਸਟੇਜ ਆ, ਉਹ ਲਗਭਗ 3-4 ਮਹੀਨੇ 'ਚ ਮੁਕੰਮਲ ਹੋ ਜਾਣੀ ਆ। ਔਰ ਉਸ ਨਹਿਰ ਦੇ ਵਿੱਚੋਂ ਜਿਹੜੀ ਨਹਿਰ ਰਾਜਪੁਰੇ ਤੋਂ ਨਿਕਲ ਕੇ ਤੇ ਮਾਧੋਪੁਰ ਤੱਕ ਆਉਣੀ ਆ, ਜਿਹਦੇ 'ਚ ਦੋ ਵੱਡੇ ਸੂਏ ਵੀ ਨਿਕਲਣੇ ਆ। ਜਿਹੜਾ ਸਾਡਾ ਕੰਢੀ ਦਾ ਟੋਟਲ ਏਰੀਆ ਆ, ਜ਼ਮੀਨ ਆ, ਜਿਹਨੂੰ ਪਾਣੀ ਦੀ ਹਮੇਸ਼ਾ ਘਾਟ ਰਹਿੰਦੀ ਆ, ਉਹ ਰਾਵੀ ਦਾ ਪਾਣੀ, ਰਾਵੀ ਦੇ ਕੰਢੇ ਰਹਿਣ ਵਾਲੇ ਲੋਕਾਂ ਨੂੰ ਰਾਵੀ ਦਾ ਪਾਣੀ ਨਾ ਮਿਲੇ, ਹਰੀਕੇ ਤੱਕ ਪਾਣੀ ਤਾਂ ਜਾਵੇ, ਰਾਜਸਥਾਨ ਨੂੰ ਪਾਣੀ ਜਾਵੇ। ਸੋ ਇਹ ਬੜਾ ਵੱਡਾ ਪ੍ਰੋਜੈਕਟ ਜਿਹੜਾ ਆ ਕੰਢੀ ਦੇ ਲੋਕਾਂ ਲਈ ਆ ਰਿਹਾ ਆ। ਦੋ ਵੱਡੇ ਖਾਲ ਨਿਕਲਣੇ ਆ, ਉਹਦਾ ਪਾਣੀ ਖੇਤਾਂ ਨੂੰ ਸਪਲਾਈ ਹੋਏਗਾ। ਸੋ ਜਿਹੜਾ ਧਰਤੀ ਦਾ ਪਾਣੀ ਥੱਲੇ ਜਾ ਰਿਹਾ, ਉਹਨੂੰ ਬਚਾਉਣ 'ਚ ਵੀ ਜਿਹੜੀ ਉਹ ਮਦਦ ਕਰੂਗਾ। ਸੋ ਸਰਕਾਰ ਲੋਕਾਂ ਦੀ ਆ, ਲੋਕਾਂ ਦੁਆਰਾ ਚੁਣੀ ਗਈ ਆ ਤੇ ਲੋਕਾਂ ਲਈ ਕੰਮ ਕਰਨੇ ਆ। ਸੋ ਮੈਂ ਅੱਜ ਇੱਥੇ ਆਇਆ, ਬਹੁਤ ਹੀ ਮਾਣ ਸਤਿਕਾਰ ਮਿਲਿਆ। ਸੋ ਪਠਾਨਕੋਟ ਸਾਰਾ ਹੀ ਜ਼ਿਲ੍ਹਾ ਆਪਣਾ ਘਰ ਹੈਗਾ, ਇਹਨੂੰ ਬਿਲਕੁਲ ਬੁਲੰਦੀਆਂ 'ਤੇ ਲਿਜਾਣਾ ਔਰ ਬੁਲੰਦੀਆਂ 'ਤੇ ਪਹੁੰਚਾਉਣ ਦੇ ਲਈ ਜਿੱਥੇ Punjab ਦੇ ਲਈ ਸਰਕਾਰ ਕੰਮ ਕਰ ਰਹੀ, ਉੱਥੇ ਮੈਂ ਵੀ ਆਪਣੇ ਵੱਲੋਂ ਜਿੰਨੀ ਕੋਸ਼ਿਸ਼ ਇਸ ਜ਼ਿਲ੍ਹੇ ਦੇ ਸਵਾਲਾਂ ਨੂੰ ਲੈ ਕੇ ਹੈਗੀ, ਉਹ ਲਗਾਤਾਰ ਕੰਮ ਕਰ ਰਹੇ ਹਾਂ। ਸੋ ਸੁਜਾਨਪੁਰ ਵਾਸੀਆਂ ਦਾ ਧੰਨਵਾਦ ਬੜਾ ਮਾਣ ਸਤਿਕਾਰ ਦੇਣ ਦੇ ਲਈ।
ਸਰਵੇ ਦੇ ਦੌਰਾਨ ਜਿਹੜੇ ਰਾਸ਼ਨ ਕਾਰਡ ਕੱਟੇ ਗਏ ਸੀਗੇ, ਕਾਫੀ ਲੋਕ ਪਰੇਸ਼ਾਨ ਹੋ ਰਹੇ ਨੇ।
ਮੰਤਰੀ ਸਾਹਿਬ,
ਕਦੋਂ ਤੱਕ ਬਾਕੀ ਬਣੇ ਰਹਿੰਦੇ ਲੋਕਾਂ ਦੇ ਕਾਰਡ ਬਣੇ?
ਮੈਂ ਹਾਂ, ਤੁਹਾਡੀ ਜਾਣਕਾਰੀ ਲਈ ਦੱਸ ਦਿੰਦਾ, ਅੱਜ ਵੈਸੇ ਤਾਂ ਮੈਂ ਇਹ ਪੀਸੀ ਵੱਖਰੇ ਤੌਰ 'ਤੇ ਕਰਨੀ ਸੀਗੀ।
ਜੀ।
Punjab ਸਰਕਾਰ ਨੇ ਸਤੰਬਰ ਮਹੀਨੇ ਦੇ ਅਖੀਰ ਤੱਕ ਇੱਕ ਪੋਰਟਲ ਲਾਂਚ ਕਰਨ ਲੱਗੇ ਹਾਂ। ਅਸੀਂ ਸਮੁੱਚੇ Punjab ਦੇ ਲੋਕਾਂ ਨੂੰ ਸੱਦਾ ਦੇਵਾਂਗੇ, ਜਿਨ੍ਹਾਂ ਦੇ ਕਾਰਡ ਬਣੇ ਆ ਉਹ ਵੀ, ਜਿਨ੍ਹਾਂ ਦੇ ਨਹੀਂ ਬਣੇ ਉਹ ਵੀ ਉਸ ਪੋਰਟਲ 'ਤੇ ਆ ਕੇ ਅਪਲਾਈ ਕਰਨ ਔਰ ਉਹਨੂੰ ਮੈਰਿਟ ਦੇ ਆਧਾਰ 'ਤੇ ਸਾਰੇ ਕਾਰਡ ਜਿਹੜੇ ਆ ਬਣਾਵਾਂਗੇ। ਜਿਨ੍ਹਾਂ ਦੇ ਕੱਟੇ ਗਏ ਆ ਉਹ ਵੀ ਬਣਾਵਾਂਗੇ, ਜਿਹੜੇ ਬਣਨ ਵਾਲੇ ਆ ਉਹ ਵੀ ਬਣਾਵਾਂਗੇ। ਸੋ ਇਹ ਬੜੀ ਸੈਂਸਟਿਵ ਇਸ਼ੂ ਹੈਗਾ ਆ ਅਤੇ ਇੱਕ ਸਾਇੰਟੀਫਿਕ ਬੇਸ ਅਸੀਂ ਬਣਾ ਕੇ ਵੀ ਕਿਸੇ ਨੂੰ ਮੌਕਾ ਹੀ ਨਾ ਰਵੇ ਵੀ ਮੈਨੂੰ ਮੌਕਾ ਨਹੀਂ ਮਿਲਿਆ, ਲੰਬਾ ਸਮਾਂ ਦੇਵਾਂਗੇ। ਸੋ ਪੂਰੀ ਤਰ੍ਹਾਂ ਮਤਲਬ ਕਾਰਡ ਜਿਹੜੇ ਆ ਜਿਨ੍ਹਾਂ ਦੇ ਨਹੀਂ ਬਣੇ ਉਹ ਕਾਰਡ ਬਣਾਵਾਂਗੇ ਅਸੀਂ।
ਸਰਹੱਦੀ ਇਲਾਕਾ ਹੈਗਾ, ਉੱਥੇ ਪੰਜ ਪਿੰਡ ਹੈਗੇ ਆ, ਮਾਖਨਪੁਰ, ਤਾਸ਼ ਔਰ ਉਹਦੇ ਨਾਲ ਲੱਗਦੇ ਤਿੰਨ ਹੋਰ ਪਿੰਡ ਸੀਗੇ ਜਿੱਥੇ ਅਧਿਕਾਰੀ ਨਹੀਂ ਪਹੁੰਚੇ ਸੀਗੇ, ਲੋਕਾਂ ਦੀ ਫਸਲਾਂ ਜਿਹੜੀਆਂ ਖਰਾਬ ਹੋ ਗਈਆਂ ਸੀਗੀਆਂ। ਤੁਹਾਡੇ ਧਿਆਨ 'ਚ ਹੈਗਾ?
ਨਹੀਂ, ਮੈਂ ਆਪ ਜਾ ਕੇ ਆਇਆ ਉਸ ਸਮੇਂ ਦੇ ਦੌਰਾਨ ਜਦੋਂ ਬਾੜ ਆਈ ਆ ਇਹਦੇ ਵਿੱਚ, ਉਝ ਦੇ ਵਿੱਚ ਬਮਿਆਲ ਗਿਆ ਮੈਂ, ਸਰੋਟੇ ਗਿਆ ਮੈਂ, ਜੈਤਪੁਰ ਗਿਆ, ਖੁਦਾਈਪੁਰ ਗਿਆ।
ਜੀ।
ਸੋ ਤੁਸੀਂ ਗੱਲ ਕਰ ਰਹੇ ਹੋ ਜਿਹੜੇ ਸੱਤ ਪਿੰਡ ਪਾਰ ਪੈਂਦੇ ਨੇ, ਗਜਲਾ, ਲਸਿਆਨ ਵਗੈਰਾ, ਕਿਉਂਕਿ ਉਹ ਤਾਂ ਜਾਣ ਦਾ ਹੁਣ ਇਸ ਵੇਲੇ ਉੱਥੇ ਔਖਾ, ਰਾਵੀ 'ਤੇ ਪੂਰਾ ਹੜ੍ਹ ਹੈਗਾ, ਜਿਹੜਾ ਪੁਲ ਦੂਜਾ ਬਣਿਆ ਉਹ ਚੁੱਕ ਲਿਆ ਜਾਂਦਾ ਬਰਸਾਤਾਂ 'ਚ।
ਤਾਸ਼। ਜੀ।
ਪਰ ਉਹਨਾਂ ਲੋਕਾਂ ਲਈ ਇੱਕ ਬਹੁਤ ਵੱਡੀ ਤੋਹਫਾ ਸਰਕਾਰ ਨੇ ਦੇ ਦਿੱਤਾ, ਦੋ ਵੱਡੇ ਪੁਲ, ਦੋ ਵੱਡੇ ਪੁਲ, ਇੱਕ ਕੀੜੀ ਤੋਂ ਨੋਟ ਜੈਮਲ ਸਿੰਘ ਅਤੇ ਇੱਕ ਮਕੋੜੇ ਪੱਤਣ ਤੋਂ ਉਹਨਾਂ ਸੱਤ ਪਿੰਡਾਂ ਨੂੰ ਜਿਹੜੇ ਸਦੀਆਂ ਤੋਂ ਵਿਚਾਰੇ ਉਹ ਨਰਕ ਭੋਗ ਰਹੇ ਆ, 100 ਕਰੋੜ ਰੁਪਏ ਦੀ ਲਾਗਤ ਨਾਲ ਮਕੋੜਾ ਪੱਤਣ ਅਤੇ 90 ਕਰੋੜ ਰੁਪਏ ਦੀ ਲਾਗਤ ਦੇ ਨਾਲ ਜਿਹੜਾ ਕੀੜੀ ਵਾਲਾ ਪੁਲ, ਉਹਨਾਂ ਦੀਆਂ ਜ਼ਮੀਨਾਂ ਦੀ ਡਿਮਾਰਕੇਸ਼ਨ ਹੋ ਗਈ ਆ, ਉਹ ਪੁਲ ਉਹਨਾਂ ਨੂੰ ਬਣਨ ਲਈ ਜਾ ਰਿਹਾ।
ਜੀ।
ਸੋ ਲਗਾਤਾਰ ਸਰਕਾਰ ਲੱਗੀ ਇਸ ਕੰਮ 'ਤੇ।
ਮੰਤਰੀ ਸਾਹਿਬ, ਜਿੱਦਾਂ ਤੁਸੀਂ ਕਿਹਾ ਵੀ ਪਹਿਲੀ ਵਾਰ ਤੁਸੀਂ ਇੱਥੇ ਨਗਰ ਇਹਦੇ ਵਿੱਚ ਆਏ ਹੋ, ਕਮੇਟੀ ਦੇ ਵਿੱਚ ਆਏ ਹੋ, ਲੰਮੇ ਸਮੇਂ ਤੋਂ ਜਿਹੜੀ ਹੈ ਇੱਥੋਂ ਦੇ ਲੋਕ ਘੋਲ ਕਰਦੇ ਆਏ ਆ, ਭਾਵੇਂ ਉਹ ਸ਼ਮਸ਼ਾਨ ਘਾਟ ਦੀ ਸੜਕ ਹੋਵੇ, ਭਾਵੇਂ ਬੱਸ ਅੱਡਾ ਹੋਵੇ, ਭਾਵੇਂ ਨਹਿਰੋ ਕੋਈ ਫਲਾਈਓਵਰ ਦੀ ਗੱਲ ਹੋਵੇ, ਭਾਵੇਂ ਸੀਵਰੇਜ ਦੀ ਗੱਲ ਹੋਵੇ, ਪਰ ਚੋਣਾਂ ਆਉਂਦੀਆਂ, ਮੈਨੀਫੈਸਟੋ ਵਿੱਚ ਪਹਿਲੇ ਪੁਆਇੰਟ ਇਹ ਰੱਖੇ ਜਾਂਦੇ ਆ, ਪਰ ਅਜੇ ਤੱਕ ਕਿਸੇ ਸਰਕਾਰਾਂ ਨੇ ਨਹੀਂ ਸੁਣਿਆ ਹੈਗਾ।
ਜੀ ਜੀ ਜੀ।
ਹੁਣ ਜਿਹੜਾ ਤੁਹਾਡੇ ਵੱਲੋਂ ਆਪ ਸਰਕਾਰ ਦੇ ਉੱਤੇ ਕਾਫੀ ਉਮੀਦ ਹੈ, ਕੀ ਪਲਾਨ ਕੀਤਾ ਜਾ ਰਿਹਾ?
ਪਲਾਨ ਮੈਂ ਦੱਸਦਾ ਤੁਹਾਨੂੰ, ਸੀਵਰੇਜ ਦਾ ਵੀ ਮਤਲਬ ਪ੍ਰੋਸੈਸ ਚੱਲ ਰਿਹਾ ਔਰ ਵਾਟਰ ਟਰੀਟਮੈਂਟ ਦਾ ਵੀ, ਇਸ ਰੋਡ ਦਾ ਵੀ। ਅਸੀਂ ਤਾਂ ਕੰਮ ਕਰਨ 'ਚ ਸ਼ੌਕ ਰੱਖਦੇ ਹਾਂ, ਐਲਾਨਾਂ 'ਚ ਨਹੀਂ। ਆਮ ਆਦਮੀ ਪਾਰਟੀ ਸ੍ਰੀ ਅਰਵਿੰਦ ਕੇਜਰੀਵਾਲ ਜੀ ਉਹੀ ਵਾਅਦਾ ਲੋਕਾਂ ਨਾਲ ਕਰਦੇ ਆ ਜਿਹੜਾ ਵਾਅਦਾ ਉਹਨਾਂ ਨੇ ਨਿਭਾਉਣਾ ਹੁੰਦਾ। ਬਿਜਲੀ ਦਾ ਵਾਅਦਾ ਕੀਤਾ ਸੀ, ਐਂ ਡੰਕੇ ਦੀ ਚੋਟ 'ਤੇ ਬਿਜਲੀ ਦਾ 600 ਯੂਨਿਟ ਸਭ ਲੋਕਾਂ ਨੂੰ ਦਿੱਤਾ।
ਅਸੀਂ ਐਜੂਕੇਸ਼ਨ ਦਾ ਆਪਣਾ ਵਾਅਦਾ ਕੀਤਾ ਸੀ ਚੰਗੇ ਸਕੂਲ ਬਣਾਉਣ ਦਾ, ਲਗਾਤਾਰ ਸਕੂਲ ਪ੍ਰਗਤੀ 'ਚ ਜਾ ਰਹੇ ਆ। ਔਰ ਮੈਂ ਤੁਹਾਨੂੰ ਇਹ ਦੱਸਣ ਲੱਗਿਆ ਖੁਸ਼ੀ ਮਹਿਸੂਸ ਕਰਦਾ ਕਿ ਪਠਾਨਕੋਟ ਜ਼ਿਲ੍ਹਾ ਐਰਕਾਂ ਵੀ ਸਮੁੱਚੇ Punjab 'ਚ ਮੈਰਿਟ 'ਚ ਆਇਆ। ਔਰ ਮੈਨੂੰ ਇੱਕ ਹੋਰ ਖੁਸ਼ੀ ਹੈ ਕਿ ਪਠਾਨਕੋਟ ਜ਼ਿਲ੍ਹੇ ਦੇ ਸਰਕਾਰੀ ਸਕੂਲਾਂ ਦੇ 22 ਬੱਚਿਆਂ ਨੇ ਨੀਟ ਦਾ ਟੈਸਟ ਕਲੀਅਰ ਕੀਤਾ। ਪਹਿਲੀ ਵਾਰ ਪਠਾਨਕੋਟ ਦੇ ਇਤਿਹਾਸ ਦੇ ਅੰਦਰ 22 ਬੱਚੇ ਜਿਹੜੇ ਮਤਲਬ ਡਾਕਟਰ ਬਣਨੇ ਆ। ਸੋ 170 ਬੱਚਿਆਂ ਨੇ ਜਿਹਦਾ ਉਹ ਜੇਈ ਮੇਨਸ ਦਾ ਕੀਤਾ। ਸੋ ਲਗਾਤਾਰ ਅਸੀਂ ਜਿਹੜਾ ਆ ਉਹ ਜਿਹੜੇ ਵਾਅਦੇ ਅਸੀਂ ਕੀਤੇ ਆ, ਵਾਅਦਿਆਂ ਤੋਂ ਇਲਾਵਾ ਵੀ ਤੁਸੀਂ ਦੇਖੋ ਟੋਲ ਪਲਾਜ਼ੇ ਦਾ ਸਾਡਾ ਕਿਹੜਾ ਵਾਅਦਾ ਸੀ, ਉਹ ਟੋਲ ਪਲਾਜ਼ੇ ਚੱਕਣੇ ਆ। 10 ਟੋਲ ਪਲਾਜ਼ੇ Punjab ਦੇ ਅੰਦਰ ਜਿਨ੍ਹਾਂ ਦੀ ਉਹ ਮਿਆਦ ਖਤਮ ਹੋ ਚੁੱਕੀ ਸੀ 4 ਸਾਲ 5 ਸਾਲ ਪਹਿਲਾਂ ਦੀ, ਪਰ ਉਹ ਲਗਾਤਾਰ ਚੱਲ ਰਹੇ ਆ, ਲੋਕਾਂ ਦੀ ਜੇਬਾਂ ਮਤਲਬ ਲੁੱਟਦੇ ਆ। ਸੋ ਮਾਨਯੋਗ ਮੁੱਖ ਮੰਤਰੀ ਜੀ ਨੇ ਉਹ ਬੰਦ ਕਰਾ ਦਿੱਤੇ ਆ। ਸੋ ਅਸੀਂ ਜਿੰਨਾ ਵੀ ਵਾਅਦੇ ਕੀਤੇ ਆ Punjab ਦੇ ਲੋਕਾਂ ਦੇ ਨਾਲ, ਕੱਲਾ ਕੱਲਾ ਵਾਅਦਾ ਪੂਰਾ ਕਰਾਂਗੇ, ਜਿਸ ਤਰ੍ਹਾਂ ਦਿੱਲੀ 'ਚ ਕੀਤੇ ਆ ਇਸ ਤਰ੍ਹਾਂ Punjab 'ਚ ਕਰਾਂਗੇ।